ਪੰਜਾਬ ਤੋਂ ਬਾਹਰ ਦੀ ਏਜੰਸੀ ਜਾਂਚ ਕਰੇ ਵੀ ਬਿਕਰਮ ਮਜੀਠੀਆ ਦਾ ਕਹਿਣਾ ਹੈ। ਚੰਡੀਗੜ੍ਹ ਜਾਂ ਸੈਂਟਰ ਦੀ ਏਜੰਸੀ ਜਾਂਚ ਕਰੇ, ਪੰਜਾਬ ਸਰਕਾਰ ਤਾਂ ਸਿਰਫ ਕਵਰ ਅਪ ਆਪਰੇਸ਼ਨ ਚਲਾਵੇਗੀ, ਇਹ ਉਹਨਾਂ ਨੇ ਜ਼ਿਕਰ ਕੀਤਾ ਮੁਲਾਕਾਤ ਤੋਂ ਬਾਅਦ।
ਅਸੀਂ ਅੱਜ ਗਵਰਨਰ ਸਾਹਿਬ ਨੂੰ ਇਹ ਰਿਕੁਐਸਟ ਦੇ ਕੇ ਆਏ ਹਾਂ ਕਿ ਪਲੀਜ਼ ਟੇਕ ਐਕਸ਼ਨ। ਇਹ ਸਾਡੇ ਦੇਸ਼ ਦੀ ਬਦਨਾਮੀ ਕੱਲੇ ਸੂਬੇ ਦੇ ਵਿੱਚ ਨਹੀਂ, ਸੂਬੇ ਦੇ ਇਹ ਕਾਰਗੁਜ਼ਾਰੀ, ਇਹਨਾਂ ਦੇ ਮੰਤਰੀਆਂ ਦੀ ਕਾਰਗੁਜ਼ਾਰੀ ਨਾਲ ਨਹੀਂ ਹੋ ਰਹੀ ਹੈ। ਜਾ ਕੇ ਹੁਣ ਕੈਨੇਡੀਅਨ ਸੋਇਲ, ਫੋਰਨ ਸੋਇਲ 'ਚ ਵੀ ਇੱਕ ਬੜਾ ਗਲਤ ਮੈਸੇਜ ਪੰਜਾਬ ਦਾ, ਪੰਜਾਬ ਦੇ ਵੈਲਿਊ ਸਿਸਟਮ ਦਾ ਇਹ ਬੜਾ ਗਲਤ ਮੈਸੇਜ ਬਾਹਰ ਦੀ ਦੇਸ਼ ਦੁਨੀਆ 'ਚ ਵੀ ਮੈਸੇਜ ਭੇਜ ਰਹੀ ਹੈ। ਇਸ ਲਈ ਇਹਨਾਂ ਦੀ ਐਕਸਪਲੇਨੇਸ਼ਨ ਕਾਲ ਹੋਵੇ, ਇੰਡੀਪੈਂਡੈਂਟ ਇਨਕੁਆਇਰੀ, ਕਿਉਂਕਿ ਜਿਹੜਾ ਅਫਸਰ ਦੀ ਮੈਂ ਜਿਹੜੇ ਮੰਤਰੀ ਦੀ ਗੱਲ ਕੀਤੀ ਹੈ Balkar Singh ਦੀ, ਉਹਨੇ ਆਪਦੇ ਮੁੰਡੇ ਨੂੰ ਨੌਕਰੀ ਦਿਵਾਉਣ ਲਈ ਵੀ ਕਿਵੇਂ ਕੋਟੇ 'ਚ ਆਪਦੇ ਆਪ ਨੂੰ ਡਿਸੇਬਲ ਐਲਾਨਤਾ ਸੀ ਔਰ ਹਾਈ ਕੋਰਟ 'ਚ ਅਖੀਰ 'ਚੋਂ ਕੇਸ ਇਹਨਾਂ ਨੂੰ ਵਿਡਰਾਅ ਕਰਨਾ ਪਿਆ ਜਦ ਰੌਲਾ ਪਿਆ ਔਰ ਉਹਨਾਂ ਬੱਚਿਆਂ ਨੂੰ, ਇੰਸਪੈਕਟਰਾਂ ਨੂੰ ਨੌਕਰੀ ਮਿਲੀ। ਇਹ ਆਪ ਦੀ ਪੋਜੀਸ਼ਨ ਮਿਸਯੂਜ਼ ਕਰਦਾ ਰਿਹਾ। ਇਸ ਲਈ ਪੰਜਾਬ ਪੁਲਿਸ ਨੇ ਸਹੀ ਇਨਕੁਆਇਰੀ ਨਹੀਂ ਕਰਨੀ because he is an ex cop. ਨਾ ਸਰਕਾਰ ਨੇ ਕਰਾਉਣੀ ਹੈ, ਤੁਸੀਂ ਜਾਂ ਚੰਡੀਗੜ੍ਹ ਤੋਂ ਕਰਾ ਲਓ ਤੇ ਜਾਂ ਇਹਨੂੰ ਸੈਂਟਰਲ ਕਿਸੇ ਏਜੰਸੀ ਤੋਂ ਕਰਾਓ। ਹਾਂ, ਤੁਸੀਂ ਸੀਐਮ ਸਾਹਿਬ ਨੂੰ ਭੇਜੋਗੇ, ਇੱਕ ਉਪਚਾਰਿਕ ਤੌਰ ਤੇ ਭੇਜ ਦਿਓ, ਮਗਰ ਅਸੀਂ ਉਹਦੇ ਨਾਲ ਸਹਿਮਤ ਨਹੀਂ, ਕਿਉਂਕਿ ਉੱਥੇ ਤੱਕ ਕਵਰ ਅਪ ਆਪਰੇਸ਼ਨ ਲਾਂਚ ਹੋਊਗਾ, ਮੰਤਰੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਊਗੀ ਔਰ ਵਿਕਟਮਸ ਨੂੰ ਇਨਸਾਫ ਨਹੀਂ ਮਿਲੂਗਾ। ਮਗਰ ਮੈਂ ਉਹਨਾਂ ਵਿਕਟਮਸ ਨੂੰ ਵਿਸ਼ਵਾਸ ਦਿਵਾਉਣਾ, ਸਰਕਾਰਾਂ ਬਦਲਦੀਆਂ ਨੇ ਔਰ ਬਦਲਣਗੀਆਂ, ਫਿਰ ਜਿਹੜੇ ਅਫਸਰ ਇਹ ਜੀ ਕਲੀਨ ਚਿੱਟ ਦਿੰਦੇ ਆ ਜਾਂ ਜਿਹੜੇ ਲੋਕ ਇਨਵੋਲਵ ਹੋ ਕੇ ਇਸ ਨੂੰ ਕਵਰ ਅਪ ਕਰਦੇ ਆ, they will be answerable in public domain. Nobody is above law. ਔਰ ਇਹ ਮੰਗ ਲੈ ਕੇ ਆਏ ਆ ਇੰਡੀਪੈਂਡੈਂਟ ਇਨਕੁਆਇਰੀ ਐਂਡ ਇਹਨਾਂ ਨੂੰ 26 ਜਨਵਰੀ ਨੂੰ ਇਹਨਾਂ ਨੂੰ ਝੰਡਾ ਲਹਿਰਾਉਣ ਦੀ ਆਗਿਆ ਨਾ ਦਿੱਤੀ ਜਾਵੇ ਐਂਡ ਇਹਨਾਂ ਨੂੰ ਕੈਬਨਿਟ ਤੋਂ ਡਿਸਮਿਸ ਕਰਕੇ ਐਕਸ਼ਨ ਲਿਆ ਜਾਵੇ।